ਦਾ ਜੀ 18 ਤਰੀਕ ਨੂੰ ਅਟਵਾਲ ਕਲੋਨੀ ਗੜਾ ਦੇ ਵਿੱਚ ਮਨਦੀਪ ਸਿੰਘ ਗੋਰਾ ਜੋ ਕਿ ਪ੍ਰਾਪਰਟ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦੇ ਨੇ ਸਮਾਰਟ ਸੇਵਕ ਵੀ ਨੇ ਉਹਨਾਂ ਉਹਨਾਂ ਦੇ ਉੱਤੇ ਉਹਨਾਂ ਦੇ ਨਾਂ ਲੋਕਾਂ ਦੇ ਦੋਸਤ ਸੀਗੇ ਸੰਜੇ ਸ਼ਰਮ ਸੰਜੇ ਸ਼ਰਮਾ ਸੰਜੀ ਸ਼ਰਮ ਦੀ ਉਹਨਾਂ ਦੇ ਉੱਤੇ ਫਾਇਰ ਹੋ ਗਿਆ ਸੀਗਾ ਜੀ ਤੇ ਫਾਇਰ ਕਰਨ ਵਾਲੇ ਦੋ ਐਕਿਊਜ਼ ਸੀ ਮੌਕੇ ਤੇ ਨਾਲ ਥਾਰ ਗੱਡੀ ਲਿਆਈ ਸੀ ਜੀ ਉਸਕੇ ਉਹਦੇ ਵਿੱਚ ਕੇਸ ਰਜਿਸਟਰਡ ਕੀਤਾ ਗਿਆ ਸੀ 336 ਨੰਬਰ ਅੰਡਰ ਸੈਕਸ਼ਨ 307 ਤੇ ਆਮ ਜ਼ੈਤ ਦੇ ਜੀ ਤੇ ਉਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚ ਕੁਝ ਹੋਰ ਨਾਮ ਵੀ ਸਾਹਮਣੇ ਆਏ ਸੀ ਜਿਦੇ ਵਿੱਚੋਂ ਦੋ ਐਕਿਊਜ਼ ਨੂੰ ਅਪ੍ਰੀਹੈਂਡ ਕੀਤਾ ਗਿਆ ਸੀ ਕਰਨ ਇੱਕ ਕਰਨ ਸੀਗਾ ਜੀ ਤੇ ਇੱਕ ਮੁੰਡਾ ਗੁਰਕੀਰਤ ਦੁਨਾਂ ਕੋਲੋਂ ਦੋ ਗੱਡੀਆਂ ਨਹੀਂ ਕਬਰ ਹੋਈਆਂ ਸੀ ਜੋ ਵਾਰਦਾਤ ਚ ਗੱਡੀ ਥਾਰ ਯੂਜ਼ ਹੋਈ ਸੀ ਉਹ ਵੀ ਰਿਕਵਰ ਹੋ ਗਈ ਸੀ ਕਿ ਤੇ ਤਾਂਦੇ ਉਹ ਸਕੌਂਡ ਕਰ ਰਹੇ ਸੀਗੇ ਜਿਨ੍ਹਾਂ ਦੀ ਐਲਓਸੀ ਵੀ ਜਾਰੀ ਕੀਤੀ ਗਈ ਸੀ ਜਿਨ੍ਹਾਂ ਦੇ ਵਾਰੰਟ ਵੀ ਲਏ ਗਏ ਸੀਗੇ ਤੇ ਉਸੇ ਡਿਊਰੇਸ਼ਨ ਚ ਲੀਗਲ ਪ੍ਰੋਸੀਜਰ ਨੂੰ ਫਾਲੋ ਕਰਦੇ ਉਹਨਾਂ ਦੇ ਹਾਊਸ ਦੇ ਸਰਚ ਵਾਰੰਟ ਲਏ ਗਏ ਸੀਗੇ ਕਿਉਂਕਿ ਉਹਨਾਂ ਦੇ ਘਰ ਵਾਲੇ ਸਾਰੇ ਹੀ ਫਰਾਰ ਨੇ ਤੇ ਜਦੋਂ ਸਰਚ ਵਾਰੰਟ ਲਏ ਗਏ ਨੇ ਉਹਦੀ ਐਗਜ਼ੀਕਿਊਸ਼ਨ ਕੀਤੀ ਗਈ ਨੇ ਐਗਜ਼ੀਕਿਊਸ਼ਨ ਚ ਪ੍ਰਾਈਵੇਟ ਗਵਾਹ ਰੱਖੇ ਗਏ ਨੇ ਉੱਥੇ ਦੇ ਮੌਕੇ ਤੇ ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀਗਾ ਜਦੋਂ ਘਰ ਦੀ ਪ੍ਰੋਪਰ ਲੀਗਲ ਵੇਅ ਨਾਲ ਸਰਚ ਕੀਤੀ ਗਈ ਹੈ ਤੇ ਇਹ ਜੋ ਕਿੱਥੇ ਗਈ ਸੀ ਕਿ ਤੇ ਸਰਚ ਦੌਰਾਨ ਹੀ ਅ ਰਿਕਵਰੀ ਹੋਈ ਹੈ ਉਹਦੇ ਵਿੱਚ ਇੱਕ 12 ਬੂਰ ਰਾਈਫਲ ਬਰਾਮਦ ਹੋਈ ਹੈ ਜੀ ਚਾਰ ਉਹਦੇ ਜਿੰਦਾ ਕਾਰਤੂਸ ਬਰਾਮਦ ਹੋਏ ਹੈ ਜੀ ਉਸ ਤੋਂ ਇਲਾਵਾ ਗਲੌਕ ਦੇ ਵੀ ਦੋ ਕਾਰਤੂਸ ਬਰਾਮਦ ਹੋਏ ਨੇ 7.65 ਤੇ ਉਸ ਤੋਂ ਇਲਾਵਾ ਉਹਨਾਂ ਦੇ ਜੋ ਦੋਸ਼ੀ ਆ ਉਹਦੇ ਉਹਦੇ ਪੇਰੈਂਟਸ ਵੀ ਦੋਸ਼ੀ ਨੇ ਇਹਦੇ ਵਿੱਚ ਜੀ ਮਾਤਾ ਪਿਤਾ ਤੇ ਉਹਦੀ ਸਿਸਟਰ ਉਹ ਵੀ ਐਕਿਊਜ਼ ਨੇ ਇੱਕ ਹੋਰ ਕੇਸ ਦੇ ਵਿੱਚ ਉਹ ਤਿੰਨਾਂ ਦੇ ਪਾਸਪੋਰਟ ਸਾਨੂੰ रिकवर होया है जी उसके अलावा कैश रिकवर ਕੀਤਾ ਗਿਆ ਹੈ 5 ਲੱਖ 50 ਹਜ਼ਾਰ ਰੁਪਿਆ ਇੰਡੀਅਨ ਕਰੰਸੀ ਕੈਸ਼ ਰਿਕਵਰ ਹੋਇਆ ਜੀ ਉਸ ਤੋਂ ਇਲਾਵਾ ਫੋਰਨ ਕਰੰਸੀ ਵੀ ਮਿਲੀ ਹੈ ਜਿਹਦੇ ਵਿੱਚ 1400 ਯੂ ਐਸ ਡਾਲਰ ਜੀ ਤੇ ਮਿਲ ਗਈ ਹੈ ਜਿਹਦੇ ਸਬੰਧੀ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਇਨਫੋਰਮ ਕੀਤਾ ਗਿਆ ਹੈ ਫਰਦਰ ਉਹ ਇਸ ਚੀਜ਼ ਦੀ ਉਹ ਤਫ਼ਤੀਸ਼ ਕਰਨਗੇ ਕਿ ਕਿਆ ਇਨੀ ਕਰੰਸੀ ਕੋਈ ਬੰਦਾ ਰੱਖ ਸਕਦਾ ਹੈ ਕਿ ਨਹੀਂ ਰੱਖ ਸਕਦਾ ਉਹਨਾਂ ਨੂੰ ਇਨਫਾਰਮ ਕਰ ਦਿੱਤਾ ਗਿਆ ਲੈਟਰ ਉਹਨਾਂ ਨੂੰ ਇਸ਼ੂ ਕਰ ਦਿੱਤੀ ਗਈ ਹੈ ਤੇ ਹੁਣ ਇਸ ਮਕਦਮੇ ਵਿੱਚ ਇਹ ਚੀਜ਼ਾਂ ਰਿਕਵਰ ਹੋਈਆਂ ਸਰ ਜਿਹੜਾ ਮੇਨ ਰੁਪਈਆ ਦਾ ਉਹਦਾ ਕੁਝ ਪਤਾ ਲੱਗਾ ਸਰ ਕੁਝ ਦੇਖੋ ਜੀ ਟੀਮਾਂ ਲਗੀਆਂ ਹੋਈਆਂ ਹਜੇ ਮੇਨ ਰੁਪਈਆ ਐਸਕੌਂਡ ਹੈਗਾ ਤੇ ਜੋ ਲੀਗਲ ਪ੍ਰੋਸੀਜਰਸ ਹੈਗੇ ਨੇ ਉਹਦੇ ਵਾਰੰਟ ਸਰਚ ਵਾਰੰਟ ਸਾਰੀਆਂ ਚੀਜ਼ਾਂ ਨੂੰ ਫਾਲੋਅ-ਅਪ ਕੀਤਾ ਜਾ ਰਿਹਾ ਤੇ ਟੀਮਾਂ ਉਹਦੇ ਮਗਰ ਲੱਗੀਆਂ ਹੋਈਆਂ ਹਾਂ ਦੀ ਗੜੀ ਉਹ ਆਊਟ ਆਫ ਡਿਸਟ੍ਰਿਕਟ ਹੈ ਅਦਰ ਸਟੇਟਸ ਵੀ ਰੇਡ ਕੀਤੀ ਗਈ ਸੀ ਤੇ ਪਹਿਲੇ ਉਹਦਾ ਇੱਕ ਕੋਈ ਇੱਕ ਹੋਰ ਸੀਗਾ ਜਿਹਦੇ ਨਾਲ ਉਹਦਾ ਪਤਾ ਲੱਗਾ ਸੀ ਕਿ ਉਹ ਨਾਲ ਹੈ ਗੁਰਕੀਰਤ ਉਹਨੂੰ ਉੱਤਰਾਖੰਡ ਚੋਂ ਗ੍ਰਿਫਤਾਰ ਕੀਤਾ ਗਿਆ ਜੀ ਟੂਵਰਡਸ ਆਠਮਾਨੂ ਸਾਈਡ ਜਾ ਰਿਹਾ ਸੀ ਉੱਥੇ ਉਹਨੂੰ ਅਪ੍ਰੀਹੈਂਡ ਕੀਤਾ ਗਿਆ ਉਹਦੀ ਗੱਡੀ ਯੂਜ਼ ਹੋਈ ਸੀ ਉਹਦੀ ਗੱਡੀ ਸੀਗੀ ਉਹ ਵੀ ਰਿਕਵਰ ਕੀਤੀ ਗਈ ਸੀ ਸਰ ਇੱਕ ਪ੍ਰੋਸੀਜਰ ਸੁਤਰਾ ਤੋਂ ਪਤਾ ਲੱਗਾ ਕਿ ਉਹਦੇ ਘਰ ਵਿੱਚ ਕੋਈ ਹੋਰ ਵੀ ਵਿਅਕਤੀ ਆਉਂਦਾ ਜਾਂਦਾ ਸੀਗਾ ਸਰ ਪਤਾ ਲੱਗਾ ਕਿ ਵਿਅਕਤੀ ਕੌਣ ਸੀ ਜਿਹੜਾ ਤਾਂ ਘਰ ਖੋਲਦਾ ਸੀ ਜਾਨਕਾ ਕੋਈ ਨੇ ਐਦਾਂ ਦੀ ਕੋਈ ਵੀ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ ਕਿਉਂਕਿ ਜਿਸ ਦਿਨ ਇਹ ਹੋਇਆ ਸੀਗਾ ਅਸੀਂ ਉਹਨਾਂ ਦੇ ਘਰ ਰੇਡ ਕੀਤੀ ਸੀ ਉਸ ਦਿਨ ਤੋਂ ਘਰ ਬੰਦ ਸੀਗਾ ਤੇ ਉਹਦੇ ਵਿੱਚ ਐਕसेस ਕੋਈ ਨਹੀਂ ਸੀਗੀ ਉਹਨਾਂ ਦੇ ਪੜੋਸੀਆਂ ਨੂੰ ਤੇ ਨਾਲ ਦੇ ਲੋਕਾਂ ਨੂੰ ਅਸੀਂ ਅਗਾ ਕਰਕੇ ਆਏ ਸੀਗੇ ਕਿ ਕੋਈ ਵੀ ਅਗਰ ਤੁਹਾਨੂੰ ਅਨਵਾਂਟਡ ਬੰਦਾ ਇੱਥੇ ਦਿਖੇਗਾ ਸਾਨੂੰ ਦੱਸਿਓ ਉਹਨਾਂ ਦੇ ਕਾਰਡ ਰੂਮ ਸਟੈਂਡ ਤੇ ਦੋ ਸਕੂਟੀਆਂ ਖੜੀਆਂ ਸੀਗੀਆਂ ਜੋ ਉਹਨਾਂ ਦੀਆਂ ਹੈਗੀਆਂ ਤੇ ਉਹ ਵੀ ਐਸ ਇਟ ਇਜ਼ ਉੱਥੇ ਖੜੀਆਂ ਕੱਲ੍ਹ ਜਦੋਂ ਅਸੀਂ ਸਰਚ ਕੀਆ ਜੋ ਜੋ ਜਿੱਦਾਂ ਜਿੱਦਾਂ ਪਹਿਲੇ ਅਸੀਂ ਜਦੋਂ ਫਸਟ ਟਾਈਮ ਉੱਥੇ ਰੇਡ ਕੀਤੀ ਸੀ ਬਿਲਕੁਲ ਸੇਮ ਹੀ ਸੀਗਾ ਕੋਈ ਵੀ ਚੀਜ਼ ਦਿਨਾਲ ਐਦਾਂ ਨਹੀਂ ਲੱ ਔਰ ਜਿਹੜੀ ਸਾਰੇ ਜਿਹੜਾ ਮੇਨ ਅਕਿਊਜ਼ ਆ ਇਹਦੀ ਜਿਹੜੀ ਤਾਰ ਆ ਵਿਦੇਸ਼ਾਂ ਤੱਕ ਕਹਿੰਦੇ ਆ ਵੀ ਪਹਿਲਾਂ ਵੀ ਉੱਥੇ ਵੀ ਇਹ ਗੈਂਗਵਾਰੀ ਕਰਦਾ ਉਹਦੇ ਸੰਬੰਧੀ ਕੋਈ ਤੁਸੀਂ ਤਤਕਸ਼ ਕਰ ਰਹੇ ਆ ਜਾਂ ਜਾਣਕਾਰੀ ਲਈ ਕੋਈ ਫੋਰਨ ਦੇ ਵਿੱਚ ਉਹਦੇ ਵੱਲੋਂ ਕੋਈ ਆਫੈਂਸ ਹੋਇਆ ਉਹਦੇ ਰਿਗਾਰਡਿੰਗ ਤੇ ਸਾਨੂੰ ਕੋਈ ਨਹੀਂ ਪਰ ਇੰਡੀਆ ਤੋਂ ਉੱਤੇ ਕੋਈ ਮੁਕਦਮਾ ਦਰਜੀ ਪਰ ਜਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ ਵੈਪਨਸ ਰਿਕਵਰ ਹੋਏ ਆ ਅਗਰ ਉਹ ਬੰਦਾ ਐਨਆਰਆਈ ਹੈ ਤੇ ਐਨੇ ਵੈਪਨਸ ਨੂੰ ਕਿਉਂ ਰੱਖ ਰਿਹਾ ਸੀਗਾ ਫੋਰਨ ਕਰੰਸੀਆਂ ਨਹੀਂ ਕੈਰੀ ਕਰ ਰਿਹਾ ਸੀਗਾ ਤੇ ਕੁਝ ਲੱਗਦਾ ਹੈ ਕਿ ਵੀ ਉਹ ਕੋਈ ਅੱਛਾ ਇਨਸਾਨ ਨਹੀਂ ਸੀ ਮਾੜਾ ਅੰਸਰ ਹੀ ਹੋਵੇਗਾ ਜੋ ਐਨਾ ਵੈਪਨਸ ਵੀ ਇਹ ਮਨੀਵਿਗ ਕੈਰੀ ਕਰ ਰਿਹਾ ਉਹ ਮਨੀ ਕਿਸ ਚੀਜ਼ ਨੂੰ ਯੂਜ਼ ਕਰ ਰਿਹਾ ਸੀ ਉਹਦੇ ਸੋਰਸ ਕਿਹੜਾ ਸੀਗੇ ਤੇ ਕੀ ਉਹ ਫਰਦਰ ਇਹਨਾਂ ਕੁਝ ਹੋਰ ਹਥਿਆਰ ਲੈਣਾ ਚਾਹੁੰਦਾ ਸੀ ਜਾਂ ਕੀ ਕਰਨਾ ਚਾਹੁੰਦਾ ਸੀ ਉਹਦੇ ਬਾਰੇ ਹੁਣ ਅੱਗੇ ਜਦੋਂ ਇਹ ਫਰਦਰ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਜੋ ਇਹ ਪੈਸਾ ਹੈ 5.5 ਲੱਖ ਰੁਪਏ ਕੈਸ਼ ਹੈ ਪਲੱਸ ਜੋ ਫੌਲਡ ਦੱਸੀ ਹੈ ਇਹ ਕਿਸ ਚੀਜ਼ ਨੇ ਯੂਜ਼ ਕਰ ਰਿਹਾ ਸੀ ਜੀ ਔਰ ਸਰ ਉਹਦੇ ਜਿਹੜੇ ਰਿਲੇਟਿਵ ਆ ਉਹ ਵੀ ਕੁਝ ਅਕੀ ਕੁਝ ਬਣਾਇਆ ਗਿਆ ਸੀ ਉਹਨਾਂ ਬਾਰੇ ਕੁਝ ਦੀ ਕੋਈ ਉਹਨਾਂ ਦੇ ਦੇਖੋ ਜੀ ਇਹਦੇ ਵਿੱਚ ਜਿਹੜੇ ਉਹਦੇ ਰਿਲੇਟਿਵ ਹੈਗੇ ਨੇ ਉਹਦੇ ਫਾਦਰ ਉਹਦੇ ਮਦਰ ਉਹਦੀ ਸਿਸਟਰਸ ਉਹਨਾਂ ਵੱਲੋਂ ਵੀ ਉਹਨਾਂ ਨੂੰ ਸ਼ਹਿਤ ਕੀਤੀ ਗਈ ਸੀ ਦੌੜਨ 'ਚ ਮਦਦ ਕੀਤੀ ਗਈ ਸੀ ਇਸ ਤੋਂ ਇਲਾਵਾ ਜਿਹੜੇ ਕਰਨ ਸੀਗਾ ਗੁਰਕੀਰਤ ਸੀਗਾ ਹੋਰ ਵੀ ਦੋ ਤਿੰਨ ਬੰਦੇ ਨਾਮ ਇਹ ਗੁਰਕੀਰਤ ਬਲਾਚੌਰ ਦਾ ਰਹਿਣ ਵਾਲਾ ਗੁਰਕੀਰਤ ਬਲਾਚੌਰ ਦਾ ਰਹਿਣ ਵਾਲਾ ਸੀ ਉਹਦੇ ਉਹਦੀ ਚਾਈ ਚੂਰੀ ਦੀ ਉਹਦਾ ਰੈਸਟੋਰੈਂਟ ਹੈਗਾ ਬਲਾਚੌਰ ਤੇ ਜਦੋਂ ਇਹ ਇੱਥੋਂ ਭੱਜੇ ਉਸ ਤੋਂ 3-4 ਦਿਨ ਬਾਅਦ ਉਹਦੇ ਕੋਲ ਗਏ ਸੀ ਉਹਦੇ ਉਹਦੇ ਨਾਂ ਦੇ ਨਾਲ ਇਹ ਗੱਲਬਾਤ ਹੋਈ ਹੈ ਉਸ ਤੋਂ ਬਾਅਦ ਫਰਦਰ ਇਹ ਉਹਦੀ ਗੱਡੀ ਉਹਦੀ ਉਹਦੀ ਗੱਡੀ ਨੂੰ ਇਹਨਾਂ ਨੇ ਹਾਇਰ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਉਹਨੂੰ ਉਹਨਾਂ ਨੂੰ ਭਜਾ ਕੇ ਤੇ ਉਹ ਖੁਦ ਬੰਦਾ ਕੇ ਯੂਪੀ ਚਲਾ ਗਿਆ ਸੀਗਾ ਜਿਹਨੂੰ ਯੂਪੀ ਚੋਂ ਅਸੀਂ ਗ੍ਰਫਟਾਰ ਕਰਕੇ ਲਿਆਏ ਉਤਰਾਖੰਡ ਚੋਂ ਗ੍ਰਫਟਾਰ ਕਰਕੇ ਲਿਆਏ ਠੀਕ ਹੈ ਥੈਂਕ ਯੂ ਸਰ